ਓਏ ਭਾਈਓ ਤੇ ਭੈਣੋ, ਬੜੀ ਠੰਡ ਹੈ। ਇਹ ਤਾਂ ਕੁਛ ਵੀ ਨਹੀਂ ਠੰਡਾ ਚਾਚਾ। ਕੇਰਾਂ ਮੈਂ ਛੋਟਾ ਜਿਹਾ ਹੁੰਦਾ ਸੀ, ਸਾਡੇ ਖੇਤ ਠੰਡ ਪਈ ਸੀ। ਸਾਡੀ ਖੇਲ 'ਚ ਜਿੰਨਾ ਪਾਣੀ ਸੀ ਸਾਰਾ ਜੰਮ ਗਿਆ ਸੀ, ਕਈ ਮਹੀਨੇ ਨਹੀਂ ਸੀ ਖੁਰਿਆ। ਹਾਂ। ਓ ਭਾਈ, ਇਹ ਤਾਂ ਕੁਛ ਵੀ ਨਹੀਂ। ਕੇਰਾਂ ਸਾਡੇ ਪਿੰਡ ਇੰਨੀ ਠੰਡ ਪਈ, ਇੰਨੀ ਠੰਡ ਪਈ, ਟੋਭੇ ਦਾ ਸਾਰਾ ਪਾਣੀ ਜੰਮ ਗਿਆ। ਲੋਕਾਂ ਨੇ ਉੱਥੇ ਉਹ ਲੈ ਸਕੇਟਿੰਗ ਕੀਤੀ ਆਪਣੇ ਬੂਟ ਜੇ ਪਾ ਕੇ, ਉਹ ਤਿਲਕਣੇ ਜੇ। ਪੂਰੇ 6 ਮਹੀਨੇ ਪਾਣੀ ਪਿਘਲਿਆ ਨਹੀਂ ਹੈਗਾ, ਜੇਠ ਹਾੜ ਦੀ ਗਰਮੀ 'ਚ ਜਾ ਕੇ ਪਿਘਲਿਆ ਵਾ। ਓਏ ਤਾਂ ਕੁਛ ਵੀ ਨਹੀਂ। ਕੇਰਾਂ ਸਾਡੇ ਪਿੰਡ ਇੰਨੀ ਠੰਡ ਪਈ, ਇੰਨੀ ਠੰਡ ਪਈ, ਲੋਕਾਂ ਦੇ ਸਿਰ ਤੇ ਜਿਹੜੀ ਧੁੰਦ ਨਹੀਂ ਪੈਂਦੀ ਹੁੰਦੀ, ਉਹਦੀ ਬਰਫ਼ ਜੰਮ ਗਈ। 6-6 ਮਹੀਨੇ ਲੋਕਾਂ ਦਾ ਸਿਰ ਗਿੱਲਾ ਰਿਹਾ, ਬਰਫ਼ ਨਹੀਂ ਪਿਘਲੀ। ਓਏ ਭਾਈਓ ਤੇ ਭੈਣੋ, ਮੈਂ ਤੁਹਾਨੂੰ ਸੁਣਾਉਣਾ ਸਿਰੇ ਦੀ। ਇੱਕ ਵਾਰੀ ਸਾਡੇ ਗੁਜਰਾਤ 'ਚ ਇੰਨੀ ਠੰਡ ਪਈ, ਇੰਨੀ ਠੰਡ ਪਈ, ਅਸੀਂ ਠੰਡ ਤੋਂ ਬਚਣ ਵਾਸਤੇ ਧੂਣੀ ਲਾ ਲਈ। ਜਦੋਂ ਅੱਗ ਦੀ ਲਾਟ ਥੋੜ੍ਹੀ ਜਿਹੀ ਵੱਡੀ ਹੋਈ ਤਾਂ ਅੱਗ ਹੀ ਜੰਮ ਗਈ। 6 ਮਹੀਨੇ ਤੱਕ ਅੱਗ ਹੀ ਜੰਮੀ ਰਹੀ ਭਾਈਓ ਤੇ ਭੈਣੋ।